ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ ਉਹ ਹੋਵੇਗੀ Punjabi grammar ਯਾਨੀ ਕਿ ਪੰਜਾਬੀ ਵਿਆਕਰਨ ਦੀ। ਦੋਸਤੋ, ਇਹਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜੇ ਪੇਪਰਾਂ 'ਚ ਆਏ ਹੋਏ ਨੇ ਔਰ ਬਹੁਤ ਹੀ ਜ਼ਿਆਦਾ ਜ਼ਰੂਰੀ ਜਿਹੜੇ MCQ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਦੋਸਤੋ, ਵੀਡੀਓ ਨੂੰ ਪੂਰੀ ਵੇਖਣਾ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਨਾ, ਤਾਂ ਜੋ ਤੁਹਾਨੂੰ ਵੀਡੀਓ ਦੀ ਜੋ ਨੌਲੇਜ ਹੈ ਉਹ ਪੂਰੀ ਮਿਲ ਸਕੇ। ਦੋਸਤੋ, ਇੱਕ ਵੀ MCQ miss ਕਰਨ ਵਾਲਾ ਨਹੀਂ ਹੈ, ਇਸ ਕਰਕੇ ਵੀਡੀਓ ਨੂੰ ਪੂਰੀ ਦੇਖਣਾ। ਤਾਂ ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਪਣਾ ਪਹਿਲਾ ਕੁਐਸਚਨ ਹੈ, ਦਬਾਅ ਜਾਂ ਬਲ ਨੂੰ ਪ੍ਰਗਟਾਉਣ ਲਈ ਕਿਹੜੇ ਲਗਾਖਾਰ ਦੀ ਵਰਤੋਂ ਹੁੰਦੀ ਹੈ? ਤਾਂ ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ, ਆਦਿਕ ਦੀ। ਹਾਂਜੀ, ਨੈਕਸਟ ਕੁਐਸਚਨ, ਪੰਜਾਬੀ ਵਿਆਕਰਨ ਦੇ ਕਿੰਨੇ ਭਾਗ ਹਨ? ਤਾਂ ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋਵੇਗਾ, 4 ਭਾਗ ਹਨ ਪੰਜਾਬੀ ਵਿਆਕਰਨ ਦੇ। ਨੈਕਸਟ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ। ਪੰਜਾਬੀ ਭਾਸ਼ਾ ਦੀ ਲਿਪੀ ਹੈ ਜੋ ਗੁਰਮੁਖੀ ਲਿਪੀ ਹੈ ਜੀ। ਅਗਲਾ ਕੁਐਸਚਨ, ਬੋਲੀ ਕਿੰਨੀ ਪ੍ਰਕਾਰ ਦੀ ਹੁੰਦੀ ਹੈ? ਬੋਲੀ ਹੁੰਦੀ ਹੈ 2 ਪ੍ਰਕਾਰ ਦੀ। ਆਪਸ਼ਨ ਸੀ ਸਹੀ ਉੱਤਰ ਹੋਵੇਗਾ। ਹਾਂਜੀ, ਅਗਲਾ ਕੁਐਸਚਨ, ਕਿਹੜੀ ਉਪਬੋਲੀ ਪਾਕਿਸਤਾਨ ਵਿੱਚ ਬੋਲੀ ਜਾਂਦੀ ਹੈ? ਤਾਂ ਉਹ ਬੋਲੀ ਜਾਂਦੀ ਹੈ ਜੀ ਮੁਲਤਾਨੀ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋਵੇਗਾ। ਨੈਕਸਟ, ਪੰਜਾਬੀ ਭਾਸ਼ਾ ਦੀ ਟਕਸਾਲੀ ਜਾਂ ਕੇਂਦਰੀ ਬੋਲੀ ਕਿਹੜੀ ਹੈ? ਤਾਂ ਉਹ ਹੈ ਜੀ ਮਾਝੀ। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ। ਹਾਂਜੀ, ਅਗਲਾ ਕੁਐਸਚਨ, ਪੰਜਾਬੀ ਲਿਪੀ ਵਿੱਚ ਦੁੱਤ ਅੱਖਰਾਂ ਦੀ ਗਿਣਤੀ ਕਿੰਨੀ ਹੈ? ਤਾਂ ਉਹ ਹੈਗੀ ਹੈ ਜੀ 3। Option C is the right answer. Next, Gurmukhi ਲਿਪੀ ਵਿੱਚ ਕਿੰਨੀ ਲਗਾ ਹਨ? ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ, 10 ਲਗਾ ਹਨ। ਅਗਲਾ ਕੁਐਸਚਨ, ਪੰਜਾਬੀ ਵਿੱਚ ਸਵਰ ਅੱਖਰਾਂ ਦੀ ਗਿਣਤੀ ਕਿੰਨੀ ਹੈ? ਤਾਂ ਉਹ ਹੈਗੀ ਹੈ ਜੀ 3। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਏਗਾ। ਹਾਂਜੀ, ਨੈਕਸਟ, ਪੰਜਾਬੀ ਵਰਣਮਾਲਾ ਵਿੱਚ ਨਵੀਨ ਵਰਗ ਵਿੱਚ ਕੁੱਲ ਕਿੰਨੇ ਅੱਖਰ ਹਨ? ਤਾਂ ਉਹ ਹੈਗੇ ਹਨ ਜੀ 6। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ। ਅਗਲਾ ਕੁਐਸਚਨ, ਪੈਰ ਵਿੱਚ ਲਿਖੇ ਅੱਖਰਾਂ ਨੂੰ ਕੀ ਕਹਿੰਦੇ ਹਨ? ਤਾਂ ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ, ਦੁੱਤ ਅੱਖਰ।
ਨੈਕਸਟ, ਜਿਸ ਅੱਖਰ ਨਾਲ ਲਗ ਨਾ ਲੱਗੀ ਹੋਵੇ ਉਸ ਨੂੰ ਕੀ ਕਹਿੰਦੇ ਹਨ? ਤਾਂ ਉਸ ਨੂੰ ਕਹਿੰਦੇ ਹਨ ਜੀ ਮੁਕਤਾ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋਵੇਗਾ। ਅਗਲਾ ਕੁਐਸਚਨ, ਜਿਹੜੇ ਅੱਖਰ ਨੂੰ ਬੋਲਣ ਸਮੇਂ ਨੱਕ ਵਿੱਚ ਆਵਾਜ਼ ਨਿਕਲੇ ਉਸ ਨੂੰ ਕੀ ਕਹਿੰਦੇ ਹਨ? ਤਾਂ ਆਪਸ਼ਨ ਏ ਅਨੁਨਾਸਿਕੀ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ। ਹਾਂਜੀ, ਅਗਲਾ ਕੁਐਸਚਨ, ਕੁੱਲ ਕਿੰਨੀਆਂ ਲਗਾਂ ਨਾਲ ਬਿੰਦੀ ਲੱਗਦੀ ਹੈ? ਤਾਂ ਉਹ ਲੱਗਦੀ ਹੈ ਜੀ 6 ਨਾਲ। ਆਪਸ਼ਨ ਡੀ ਤੁਹਾਡਾ ਕਰੈਕਟ ਆਨਸਰ। ਨੈਕਸਟ, ਜਿਹੜੇ ਸ਼ਬਦ ਕੁਝ ਅਰਥ ਰੱਖਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਡੀ ਸਾਰਥਕ। ਸਾਰਥਕ, ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ। ਨੈਕਸਟ, ਪੰਜਾਬੀ ਵਰਣਮਾਲਾ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਸੀ 35। ਕੀ ਕਿਹਾ ਜਾਂਦਾ ਹੈ? 35। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ। ਹਾਂਜੀ, ਨੈਕਸਟ, ਪੰਜਾਬੀ ਭਾਸ਼ਾ ਦੇ ਵਾਕ ਵਿੱਚ ਸਭ ਤੋਂ ਪਹਿਲਾਂ ਕੀ ਆਉਂਦਾ ਹੈ? ਤਾਂ ਆਪਸ਼ਨ ਸੀ ਕਰਤ ਤੁਹਾਡਾ ਸਹੀ ਉੱਤਰ ਹੋਵੇਗਾ। ਅਗਲਾ ਕੁਐਸਚਨ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਆਪਸ਼ਨ ਸੀ 8 ਤੁਹਾਡਾ ਸਹੀ ਉੱਤਰ ਹੋਵੇਗਾ। ਨੈਕਸਟ, ਮਾਝੀ ਉਪਭਾਸ਼ਾ ਪੰਜਾਬ ਦੇ ਕਿਹੜੇ ਖੇਤਰ ਵਿੱਚ, ਸੋਰੀ, ਕਿਹੜੇ ਖੇਤਰ ਦੀ ਭਾਸ਼ਾ ਹੈ? ਤਾਂ ਉਹ ਹੈ ਜੀ ਮਾਝੇ ਦੀ। ਮਾਝੀ ਉਪਭਾਸ਼ਾ ਪੰਜਾਬ ਦੇ ਮਾਝੇ ਇਲਾਕੇ ਦੀ ਭਾਸ਼ਾ ਹੈ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋਵੇਗਾ। ਹਾਂਜੀ, ਅਗਲਾ ਕੁਐਸਚਨ, ਘਰ ਦਾ ਦੀਵਾ ਮੁਹਾਵਰੇ ਦਾ ਕੀ ਅਰਥ ਹੈ? ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜਾਏਗਾ, ਘਰ ਦੀ ਰੌਣਕ। ਘਰ ਦਾ ਦੀਵਾ ਮਤਲਬ ਘਰ ਦੀ ਰੌਣਕ। ਨੈਕਸਟ ਕੁਐਸਚਨ, ਨਾਂਵ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਆਪਸ਼ਨ ਡੀ 5 ਕਿਸਮਾਂ ਹਨ। ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ। ਅਗਲਾ ਕੁਐਸਚਨ, ਕਾਲ ਦੇ ਮੁੱਖ ਭੇਦ ਕਿੰਨੇ ਹਨ? ਆਪਸ਼ਨ ਸੀ 3 ਤੁਹਾਡਾ ਸਹੀ ਉੱਤਰ ਹੋਵੇਗਾ, ਆਪਸ਼ਨ ਸੀ। ਅਗਲਾ ਕੁਐਸਚਨ, ਜਿਹੜਾ ਬੱਚਾ ਸਭ ਤੋਂ ਪਹਿਲਾਂ ਜੰਮੇ ਉਸਨੂੰ ਕੀ ਕਿਹਾ ਜਾਂਦਾ ਹੈ? ਤਾਂ ਆਪਸ਼ਨ ਸੀ ਜੇਠਾ ਤੁਹਾਡਾ ਸਹੀ ਉੱਤਰ ਹੋਵੇਗਾ। ਹਾਂਜੀ, ਨੈਕਸਟ ਕੁਐਸਚਨ, ਪੰਜਾਬੀ ਭਾਸ਼ਾ ਵਿੱਚ ਲਿੰਗ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਆਪਸ਼ਨ ਡੀ 2। ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ।
ਹਾਂਜੀ, ਨੈਕਸਟ, ਵਿਸ਼ੇਸ਼ਣ ਦੀਆਂ ਕਿਸਮਾਂ, ਸੋਰੀ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਵਿਸ਼ੇਸ਼ਣ ਦੀਆਂ ਕਿਸਮਾਂ ਨੇ ਜੀ 5। ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ। ਹਾਂਜੀ, ਅੱਗੇ ਚੱਲਦੇ ਹਾਂ। ਨੈਕਸਟ ਕੁਐਸਚਨ, ਚਕੋਰ ਸ਼ਬਦ ਦਾ ਇਸਤਰੀ ਲਿੰਗ ਕੀ ਹੈ? ਤਾਂ ਆਪਸ਼ਨ ਸੀ ਚਕੋਰੀ ਤੁਹਾਡਾ ਕਰੈਕਟ ਆਨਸਰ ਹੋਵੇਗਾ ਜੀ। ਅਗਲਾ ਕੁਐਸਚਨ, ਕਾਰਕ ਕਿੰਨੇ ਕਿਸਮ ਦੇ ਹਨ? ਤਾਂ ਕਾਰਕ ਨੇ ਜੀ 8 ਕਿਸਮ ਦੇ। ਆਪਸ਼ਨ ਬੀ ਤੁਹਾਡਾ ਕਰੈਕਟ ਆਨਸਰ ਹੋਵੇਗਾ। ਹਾਂਜੀ, ਅਗਲਾ ਕੁਐਸਚਨ, ਪੁਰਖਵਾਚਕ ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਤਾਂ ਆਪਸ਼ਨ ਬੀ 3 ਤੁਹਾਡਾ ਸਹੀ ਉੱਤਰ ਹੋਵੇਗਾ। ਅਗਲਾ ਕੁਐਸਚਨ, ਅੱਖਰਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਤਾਂ ਆਪਸ਼ਨ ਸੀ ਲਿਪੀ। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ, ਲਿਪੀ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ, ਪੰਜਾਬੀ ਭਾਸ਼ਾ ਦੀ ਜਨਮਦਾਤੀ ਹੈ ਕਿਹੜੀ ਹੈ ਜੀ ਇਹਨਾਂ ਵਿੱਚੋਂ? ਆਪਸ਼ਨ ਸੀ ਸੰਸਕ੍ਰਿਤੀ ਪੰਜਾਬੀ ਭਾਸ਼ਾ ਦੀ ਜਨਮਦਾਤੀ ਹੈ। ਹਾਂਜੀ, ਨੈਕਸਟ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਕਿਰਿਆ ਵਿਸ਼ੇਸ਼ਣ ਦੀਆਂ ਨੇ 8 ਕਿਸਮਾਂ ਹਨ। ਆਪਸ਼ਨ ਸੀ ਤੁਹਾਡਾ ਕਰੈਕਟ ਆਨਸਰ ਹੋਵੇਗਾ। ਅਗਲਾ ਕੁਐਸਚਨ, ਭਾਸ਼ਾ ਨੂੰ ਲਿਖਣ ਵਾਲੇ ਵਰਨ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹਨੂੰ ਕਿਹਾ ਜਾਂਦਾ ਹੈ ਜੀ ਲਿਪੀ। ਆਪਸ਼ਨ ਏ ਤੁਹਾਡਾ ਕਰੈਕਟ ਆਨਸਰ ਹੋਵੇਗਾ। ਅਗਲਾ ਕੁਐਸਚਨ, ਜਾਂਦਾ ਸ਼ਬਦ ਕੀ ਹੈ? ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਨਾਂਵ ਜਾਂ ਕਿਰਿਆ? ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ, ਜਾਂਦਾ ਸ਼ਬਦ ਇੱਕ ਕਿਰਿਆ ਹੈ। ਨੈਕਸਟ ਕੁਐਸਚਨ, ਦੀਵਾ ਗੁੱਲ ਕਰਨਾ ਦਾ ਅਰਥ ਕੀ ਹੈ? ਇਹਦਾ ਅਰਥ ਹੈ ਜੀ ਬਿਲਕੁਲ ਬਰਬਾਦ ਕਰ ਦੇਣਾ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ। ਅਗਲਾ ਕੁਐਸਚਨ, ਚੁਗਲ ਅਤੇ ਖੋਰ ਤੋਂ ਕਿਹੜਾ ਸਮਾਸੀ ਸ਼ਬਦ ਬਣੇਗਾ? ਚੁਗਲਖੋਰ, ਚੁਗਲਾਂ ਦਾ ਖੋਰ, ਚੁਗਲਖੋਰ ਜਾਂ ਚੁਗਲੀਖੋਰ? ਤਾਂ ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ, ਚੁਗਲਖੋਰ। ਨੈਕਸਟ ਕੁਐਸਚਨ, ਇਹਨਾਂ ਵਿੱਚੋਂ ਕਿਰਿਆ ਕਿਹੜੀ ਹੈ? ਤਾਂ ਆਪਸ਼ਨ ਡੀ ਹੱਸਦੇ, ਖੇਡਦੇ, ਨੱਚਦੇ, ਇਹ ਕੀ ਹੈ? ਇੱਕ ਕਿਰਿਆ ਹੈ, ਇੱਕ ਕਿਰਿਆ ਹੋ ਰਹੀ ਹੈ। ਠੀਕ ਹੈ, ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ। ਨੈਕਸਟ ਕੁਐਸਚਨ, ਮਰਾਸੀ ਸ਼ਬਦ ਦਾ ਇਸਤਰੀ ਲਿੰਗ ਕੀ ਹੈ? ਆਪਸ਼ਨ ਡੀ ਮਰਾਸਣ ਤੁਹਾਡਾ ਕਰੈਕਟ ਆਨਸਰ ਹੋਵੇਗਾ, ਆਪਸ਼ਨ ਡੀ। ਅਗਲਾ ਕੁਐਸਚਨ, ਗੁਣਵਾਚਕ ਵਿਸ਼ੇਸ਼ਣ ਚੁਣੋ। ਇਹਨਾਂ ਵਿੱਚੋਂ ਗੁਣਵਾਚਕ ਵਿਸ਼ੇਸ਼ਣ ਕਿਹੜਾ ਹੈ? ਤਾਂ ਆਪਸ਼ਨ ਡੀ ਸੁੰਦਰ। ਸੁੰਦਰ ਕੀ ਹੈ? ਇੱਕ ਗੁਣ ਹੈ, ਸੁੰਦਰਤਾ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ, ਸੁੰਦਰ।
ਅਗਲਾ ਕੁਐਸਚਨ, ਦੁਆਬੀ ਕਿਸ ਜ਼ਿਲ੍ਹੇ ਦੀ ਭਾਸ਼ਾ ਹੈ? ਤਾਂ ਆਪਸ਼ਨ ਏ ਜਲੰਧਰ। ਦੁਆਬੀ ਹੈ ਜੋ ਉਹ ਜਲੰਧਰ ਜ਼ਿਲ੍ਹੇ ਦੀ ਭਾਸ਼ਾ ਹੈ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ। ਹਾਂਜੀ, ਨੈਕਸਟ ਕੁਐਸਚਨ, ਪੱਗ ਲਾਹੁਣੀ ਮੁਹਾਵਰੇ ਦਾ ਅਰਥ ਕੀ ਹੈ? ਤਾਂ ਇਹਦਾ ਅਰਥ ਹੈ ਜੀ ਆਪਸ਼ਨ ਏ ਬੇਇੱਜ਼ਤੀ ਕਰਨੀ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ, ਬੇਇੱਜ਼ਤੀ ਕਰਨੀ। ਅਗਲਾ ਕੁਐਸਚਨ, ਤੱਤੀ ਵਾ ਨਾ ਲੱਗਣਾ ਦਾ ਅਰਥ ਕੀ ਹੈ? ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋਵੇਗਾ, ਕੋਈ ਤਕਲੀਫ ਨਾ ਆਉਣੀ। ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਤੱਤੀ ਵਾ ਨਾ ਲੱਗਣਾ, ਕਹਿਣ ਦਾ ਭਾਵ ਕੋਈ ਤਕਲੀਫ ਨਾ ਹੋਣਾ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋਵੇਗਾ। ਨੈਕਸਟ ਕੁਐਸਚਨ, ਕਿਹੜਾ ਸ਼ਬਦ ਸਬਰ ਦਾ ਸਮਾਨਾਰਥੀ ਨਹੀਂ ਹੈ? ਸਮਾਨਾਰਥੀ ਨਹੀਂ ਹੈ ਤਾਂ ਉਹ ਕਿਹੜਾ ਹੈ ਜੀ? ਆਪਸ਼ਨ ਡੀ ਸੁੱਖ। ਸੁੱਖ ਸਬਰ ਦਾ ਸਮਾਨਾਰਥੀ ਨਹੀਂ ਹੈ। ਨੈਕਸਟ ਕੁਐਸਚਨ, ਭਾਵਵਾਚਕ ਨਾਮ ਚੁਣੋ। ਇਹਨਾਂ ਵਿੱਚੋਂ ਭਾਵਵਾਚਕ ਨਾਮ ਕਿਹੜਾ ਹੈ? ਤਾਂ ਆਪਸ਼ਨ ਏ ਗਮੀ ਖੁਸ਼ੀ। ਇਹ ਕੀ ਇੱਕ ਭਾਵਨਾ ਹੈ ਜੋ ਕਿ ਭਾਵਵਾਚਕ ਨਾਮ ਹੈ, ਇਸ ਲਈ ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ। ਨੈਕਸਟ, ਮਾਸੀ ਸ਼ਬਦ ਦਾ ਪੁਲਿੰਗ ਚੁਣੋ। ਮਾਸੀ ਸ਼ਬਦ ਦਾ ਪੁਲਿੰਗ ਕੀ ਹੋਵੇਗਾ ਜੀ? ਆਪਸ਼ਨ ਸੀ ਮਾਸੜ। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ। ਅਗਲਾ ਕੁਐਸਚਨ, ਲੱਤ ਅੜਾਉਣੀ ਮੁਹਾਵਰੇ ਦਾ ਅਰਥ ਕੀ ਹੈ? ਤਾਂ ਇਹਦਾ ਅਰਥ ਹੈ ਜੀ ਖਾਮਖਾ ਦਖਲ ਦੇਣਾ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ। ਨੈਕਸਟ ਕੁਐਸਚਨ, ਬਹੁਤ ਗੋਰੀ ਸ਼ਬਦ ਕੀ ਹੈ? ਬਹੁਤ ਗੋਰੀ ਇੱਕ ਕੀ ਹੈ? ਗੁਣਵਾਚਕ ਵਿਸ਼ੇਸ਼ਣ ਹੈ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ, ਗੁਣਵਾਚਕ ਵਿਸ਼ੇਸ਼ਣ। ਹਾਂਜੀ, ਅਗਲਾ ਕੁਐਸਚਨ, ਕਿਹੜਾ ਸ਼ਬਦ ਆਪਣਾ ਸ਼ਬਦ ਦਾ ਵਿਰੋਧੀ ਨਹੀਂ ਹੈ? ਤਾਂ ਕਿਹੜਾ ਹੈ ਜੀ? ਆਪਸ਼ਨ ਸੀ ਮੇਰਾ। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ, ਮੇਰਾ। ਅਗਲਾ ਕੁਐਸਚਨ, ਹੇਠ ਲਿਖਿਆਂ ਵਿੱਚੋਂ ਵਿਸ਼ੇਸ਼ਣ ਚੁਣੋ। ਕਿਹੜਾ ਵਿਸ਼ੇਸ਼ਣ ਹੈ ਜੀ ਇਹਨਾਂ ਵਿੱਚੋਂ? ਤਾਂ ਆਪਸ਼ਨ ਸੀ ਚਿੱਟਾ ਜਾਮਨੀ, ਇਹ ਇੱਕ ਕੀ ਹੈ? ਵਿਸ਼ੇਸ਼ਣ ਹੈ। ਨੈਕਸਟ ਕੁਐਸਚਨ, ਸ਼ਿਵ ਕੁਮਾਰ ਬਟਾਲਵੀ ਕਿਸ ਭਾਸ਼ਾ ਦਾ ਕਵੀ ਹੈ? ਤਾਂ ਉਹ ਹੈ ਜੀ ਪੰਜਾਬੀ ਭਾਸ਼ਾ ਦਾ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋਵੇਗਾ। ਅਗਲਾ ਕੁਐਸਚਨ, ਇਹਨਾਂ ਵਿੱਚੋਂ ਸੰਬੰਧਕ ਕੀ ਹੈ? ਤਾਂ ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ, ਦਾ, ਦੇ। ਇਹ ਕੀ ਇੱਕ ਸੰਬੰਧਕ ਹੈ।
ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ ਪੰਜਾਬੀ ਵਿਆਕਰਨ ਦੀ। ਦੋਸਤੋ, ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਤੇ ਇਹਦੇ ਲਈ ਤੁਹਾਨੂੰ ਨੋਟੀਫਿਕੇਸ਼ਨ ਹੈ ਜੋ ਉਹ ਔਨ ਕਰਨਾ ਪਵੇਗਾ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।